ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਨਾਗਰੇ ਲੱਗ ਧਰਨਾ ਲਗਾਇਆ ਹੋਇਆ ਪਿੰਡ ਮੁਸ਼ਕਾਬਾਦ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੁਣਨ ਦੇ ਵਿੱਚ ਆਉਂਦਾ ਵੀ ਚਾਲੀ ਇਕਤਾਲੀ ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ, ਇਹ ਇਹਦਾ ਨਾਮ ਅਸੀਂ ਦਿੱਤਾ ਕੈਂਸਰ ਫੈਕਟਰੀ। ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਦੋ ਕੁ ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ, ਦੋ ਕੁ ਸਾਲ ਉਹਨੂੰ ਤਕਰੀਬਨ ਵਰਕ ਕਰਦੀ ਨੂੰ ਹੋ ਗਏ। ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਇਫੈਕਟ ਪੈਣਾ ਸ਼ੁਰੂ ਹੋਇਆ, ਉਹਨੇ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਅੱਜ ਦਿਨ ਜਾ ਕੇ ਦੇਖ ਲਓ, ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗਿਆ ਹੋਇਆ, ਦੋ ਦਿਨ ਹੋ ਗਏ, ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ। ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਹੈ, ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਹਾਂ। ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ, ਪਹਿਲਾਂ ਇਹਨਾਂ ਨੇ ਥੋੜ੍ਹਾ ਜਿਹਾ ਹਾਈਵੇ 'ਤੇ ਵੀ ਲਾਇਆ ਸੀਗਾ, ਚਲੋ ਕਿਸੇ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਚੁੱਕ ਲਿਆ, ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ, ਬਹੁਤ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇਹਦੇ ਵਿੱਚ ਡਟ ਚੁੱਕੀਆਂ ਨੇ। ਪੂਰਾ ਨਗਰ, ਪੂਰਾ ਇਲਾਕਾ, ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਫੈਕਟਰੀ ਬਣ ਰਹੀ ਹੈ, ਅਜੇ ਡੁੱਲੇ ਬੇੜਾਂ ਦਾ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹ ਭਰਾ ਨੂੰ ਵੀ ਅਸੀਂ ਰੋਜ਼ ਹਰ ਰੋਜ਼ ਇੱਥੇ ਜਦੋਂ ਬੋਲਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹਨੂੰ ਇੱਥੇ ਹੀ ਬੰਦ ਕਰ ਦੇ, ਠੱਪ ਕਰ ਦੇ, ਇਹਨੂੰ ਅਸੀਂ ਨਹੀਂ ਚੱਲਣ ਦੇਵਾਂਗੇ।
ਨਾਗਰੇ, ਜਿਵੇਂ ਕਿ ਬਹੁਤ ਵਾਰ ਪਹਿਲਾਂ ਧਰਨਾ ਲੱਗ ਚੁੱਕੇ ਆ, ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਨੇ, ਸੈਕਟਰੀਏਟ ਜਾ ਕੇ ਮਿਲਿਆ ਜਾ ਚੁੱਕਿਆ ਵੀ ਕੋਈ ਮੰਗ ਪੂਰੀ ਨਹੀਂ ਹੋਈ। ਹੁਣ ਤੁਹਾਨੂੰ ਕੀ ਲੱਗਦਾ ਕਿ ਹੁਣ ਜੋ ਧਰਨਾ ਲੱਗਿਆ ਇਹਨਾਂ ਦੀ ਮੰਗ ਪੂਰੀ ਹੋਵੇਗੀ?
ਇਹਦੇ ਯਾਰ ਉਹ ਧਰਨੇ ਉਹ ਗੱਲਾਂ 'ਚ ਬਹੁਤ ਫਰਕ ਹੈ ਜੀ।
ਕੀ ਫਰਕ ਹੈ?
ਅਸੀਂ ਹੁਣ ਡਟ ਗਏ ਕਿਸਾਨ ਜਥੇਬੰਦੀਆਂ, ਪਹਿਲਾਂ ਇਹ ਪਿੰਡ ਦੇ ਜਿਹੜੇ ਨਗਰ ਦੇ ਲੋਕਾਂ ਨੇ ਇਹ ਫੈਸਲਾ ਲਿਆ ਸੀ।
ਪਹਿਲਾਂ ਵੀ ਕਿਸਾਨ ਜਥੇਬੰਦੀਆਂ ਬੈਠੀਆਂ
ਨਹੀਂ, ਇੱਕ ਜਥੇਬੰਦੀ ਬੈਠੀ ਸੀ, ਚਲੋ ਉਹਨਾਂ ਨੇ ਵੀ ਗਲਤ ਫੈਸਲਾ, ਮੈਂ ਤਾਂ ਪਹਿਲਾਂ ਹੀ ਮੰਨਿਆ ਸੀ ਵੀ ਗਲਤ ਫੈਸਲਾ, ਉਹ ਜਥੇਬੰਦੀ ਨੂੰ ਵੀ ਵਿਚਾਰ ਲੈਣਾ ਚਾਹੀਦਾ। ਅਸੀਂ ਮਸਲਾ ਗੰਭੀਰ ਹੈ ਤੇ ਇਹਨੂੰ ਅਸੀਂ ਕਿਸੇ ਵੀ ਕੀਮਤ 'ਤੇ ਅਸੀਂ ਡਟ ਗਏ, ਨਹੀਂ ਪਿੱਛੇ ਹਟਾਂਗੇ। ਤੁਹਾਨੂੰ ਦਾਅਵੇ ਨਾਲ ਕਹਿਣਾ, ਫੈਕਟਰੀ ਬੰਦ ਹੋਊਗੀ, ਅੱਜ ਹੋ ਜਾ ਕੱਲ੍ਹ ਹੋ ਜਾ। ਅਸੀਂ ਤਾਂ ਇਹ ਵਾਰ-ਵਾਰ ਕਹਿੰਦੇ ਹਾਂ ਵੀ ਕਿਉਂ ਨੁਕਸਾਨ ਕਰਦੇ ਹੋ ਲੋਕਾਂ ਦਾ ਨੁਕਸਾਨ।
ਲੋਕ ਸਭਾ ਲੋਕ ਸਭਾ ਚੋਣਾਂ ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ, ਉੱਪਰ ਰਾਜਨੀਤਿਕ ਪਾਰਟੀਆਂ ਆ ਰਹੀਆਂ ਨੇ, ਕੀ ਸੁਣਿਆ ਜਾ?
ਹਾਂਜੀ ਹਾਂਜੀ ਅਸੀਂ ਇਹ ਤਾਂ ਤਕਰੀਬਨ ਮੈਂ ਕੱਲ੍ਹ ਇਹਨਾਂ ਦੀ ਵਿਚਾਰ ਸੁਣੀ ਹੈ, ਮੀਟਿੰਗ ਹੋਈ ਹੈ ਵੀ ਪਿੰਡ ਨੇ ਬਾਈਕਾਟ ਕਰ ਦਿੱਤਾ ਇਲੈਕਸ਼ਨ ਦਾ। ਇਹ ਇੱਕ ਬਹੁਤ ਵੱਡਾ ਲੋਕਤੰਤਰ ਨੂੰ ਕਲੰਕ ਲੱਗਿਆ ਜਿਹੜਾ ਕੱਲ੍ਹ ਇਹਨਾਂ ਲੋਕਾਂ ਨੇ ਦੁਖੀ ਹੋ ਕੇ ਫੈਸਲਾ ਲਿਆ। ਇਹ ਕੋਈ ਐਵੇਂ ਫੈਸਲਾ ਨਹੀਂ ਹੈਗਾ, ਬਹੁਤ ਵੱਡੀ ਗੱਲ ਹੈ। ਇਲੈਕਸ਼ਨਾਂ ਹੋਣ, ਲੋਕਤੰਤਰ, ਇਹ ਲੋਕ ਕਹਿਣੇ ਵਾਲੇ ਜਿਹੜੇ ਵੋਟਾਂ ਮੰਗਦੇ ਫਿਰਦੇ ਨੇ, ਸਾਰੇ ਪਿੰਡ ਨੇ ਕੀ ਸ਼ਾਇਦ ਇਲਾਕਾ ਉੱਧਰ ਘੁੰਗਰਾਲੀ ਵਿੱਚ ਵੀ ਇਹੀ ਕੁਝ ਹੋਇਆ, ਉੱਥੇ ਬਹੁਤ ਸਾਰੇ ਪਿੰਡਾਂ ਨੇ ਵੋਟਾਂ ਦਾ ਬਾਈਕਾਟ ਕਰਤਾ।
ਇਹ ਜੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਅਸੀਂ ਇਸ ਕਰਕੇ ਹੀ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਹੀ ਪੱਕਾ ਧਰਨਾ ਲਗਾ ਦਿੱਤਾ ਚਾਰ ਤਰੀਕ ਤੋਂ।
ਜਿਵੇਂ ਕਿ ਪਹਿਲਾਂ ਵੀ ਤੁਸੀਂ ਧਰਨਾ ਲਗਾ ਚੁੱਕੇ ਹੋ, ਤੁਸੀਂ ਕਹਿੰਦੇ ਕੋਈ ਸਾਡੀ ਸੁਣਦਾ ਨਹੀਂ ਹੈਗਾ। ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਸਾਹਮਣੇ ਲਾਇਆ ਧਰਨਾ, ਹੁਣ ਕਿਵੇਂ ਸੁਣੀ ਜਾਊਗੀ?
ਸੁਣੀ ਜਾਊਗੀ ਜੀ, ਕੋਈ ਗੱਲ ਨਹੀਂ, ਹੌਲੀ ਹੌਲੀ ਕਦੇ ਹੁਣ ਵੋਟਾਂ ਵੀ ਅੱਗੇ ਵੋਟਾਂ ਆ ਰਹੀਆਂ ਨੇ ਜੀ। ਅਸੀਂ ਹੋਰ ਵੀ ਕਈ ਵਿਚਾਰਾਂ ਕਰ ਰਹੇ ਹਾਂ। ਅਸੀਂ ਆਲੇ ਦੁਆਲੇ ਸਾਰੇ ਪਿੰਡਾਂ ਵਿੱਚ ਜਿਵੇਂ ਦਸ ਬਾਰਾਂ ਪਿੰਡ ਨੇ, ਹੋ ਸਕਦਾ ਅਸੀਂ ਲਗਭਗ ਵੋਟਾਂ ਦਾ ਬਾਈਕਾਟ ਕਰ ਦਈਏ ਵੀ ਅਸੀਂ ਕਿਸੇ ਨੂੰ ਵੋਟ ਪਾਉਣੀ ਓ ਨਹੀਂ। ਕਦੇ ਤਾਂ ਸੁਣੂਗੀ ਸਰਕਾਰ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕੋਈ ਤੁਹਾਡੇ ਕੋਲ ਰਾਜਨੀਤਿਕ ਲੀਡਰ ਆਉਂਦੇ ਨੇ, ਨੇਤਾ ਆਉਂਦੇ ਨੇ, ਤਾਂ ਕੀ ਤੁਸੀਂ ਕੋਈ ਕਿਸੇ ਦਾ ਕੋਈ ਤੁਹਾਡਾ ਕਹਿ ਕੇ ਜਾਂਦਾ ਵੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜਾਂ ਸੱਤਾਧਾਰੀ ਪਾਰਟੀ ਕੋਈ ਕਹਿੰਦੀ ਹੋਵੇ?
ਹਾਂਜੀ, ਨਹੀਂ, ਸਾਡੇ ਕੋਲ ਆਉਂਦੇ ਨੇ ਜੀ, ਇੱਕ ਦੋ ਇੱਕ ਦੋ ਪਾਰਟੀਆਂ ਦੇ ਲੀਡਰ ਆਏ ਨੇ। ਅਸੀਂ ਪਰ ਉਹਨਾਂ ਨੂੰ ਨਹੀਂ ਸਟੇਜ ਤੇ ਨਹੀਂ ਬੋਲਣ ਦਿੰਦੇ ਜੀ।
ਹੂੰ
ਅਸੀਂ ਆਪਣੇ ਉਹਨੂੰ ਕਹਿੰਦੇ ਹਾਂ, ਸਾਡੇ ਵਿੱਚ ਬੈਠ ਕੇ ਵਿਚਾਰ ਦਿਓ ਤੁਸੀਂ।
ਹੂੰ ਤੇ ਹੁਣ
ਜਿਹੜਾ ਸਾਨੂੰ ਜੇ ਮੰਨ ਲਓ ਅਸੀਂ ਵੋਟਾਂ ਪਾਵਾਂਗੇ, ਮੰਨ ਲਓ ਕੋਈ ਇਹੋ ਜਿਹੀ ਗੱਲ ਹੈ, ਜਿਹੜਾ ਸਾਨੂੰ ਲੱਗਿਆ ਵੀ ਸਾਡਾ ਕੰਮ ਕੋਈ ਕਰਵਾ ਸਕਦਾ, ਸਾਡੇ ਸਹੀ ਗੱਲ ਕਰਦਾ, ਅਸੀਂ ਪਾ ਵੀ ਦੇਵਾਂਗੇ, ਨਹੀਂ ਪੱਕਾ ਬਾਈਕਾਟ ਹੋਊਗਾ ਜੀ ਸਾਰਿਆਂ ਦਾ।
ਹੂੰ ਹੂੰ ਜਿਵੇਂ ਧਰਨਾ ਲਗਾਇਆ ਹੋਇਆ ਕਿ ਕੋਈ ਤੁਹਾਡੇ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼, ਕੋਈ ਜਿਹੀ ਕੁਛ ਹੋ ਰਿਹਾ, ਸਾਜ਼ਿਸ਼ ਹੋ ਰਹੀ ਹੈ ਕੁਛ ਵੀ?
ਅਜੇ ਤੱਕ ਤਾਂ ਕੋਈ ਏਡੀ ਗੱਲ ਨਹੀਂ ਕੋਈ ਹੋਈ ਜੀ।
ਹੂੰ
ਮੰਨ ਲਓ ਅਸੀਂ ਨਹੀਂ ਪਤਾ ਲੱਗਿਆ, ਮੰਨ ਲਓ ਸਾਡੇ ਆਪ ਸਤਰਕ ਸੀ ਪੂਰਾ, ਜੇ ਕੋਈ ਗਲਤ ਗੱਲ ਹੋ ਜਾਂਦੀ ਹੈ ਅਸੀਂ ਉਹਦਾ ਜਦੇ ਧਿਆਨ ਕਰਦੇ ਹਾਂ।
ਮੇਰਾ ਨਾਮ ਕਰਮਜੀਤ ਸਿੰਘ, ਪੁੱਤਰ ਹਰੀ ਸਿੰਘ, ਮੈਂ ਇਸ ਪਿੰਡ ਦਾ ਹੀ ਵਸਨੀਕ ਹਾਂ, ਮੁਸ਼ਕਾਬਾਦ ਦਾ।
ਜਿਵੇਂ ਧਰਨਾ ਲੱਗਿਆ ਹੋਇਆ, ਕੀ ਕਹਿਣਾ ਚਾਹੁੰਦੇ ਧਰਨੇ ਬਾਰੇ?
ਧਰਨਾ ਅੱਜ ਦਾ ਨਹੀਂ ਲੱਗਿਆ ਹੋਇਆ, ਧਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮੈਂਟ ਹੁੰਦਿਆਂ ਨੂੰ, ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ ਜਿਹਦਾ ਨਾਂ ਕੈਂਸਰ ਫੈਕਟਰੀ ਹੋ ਗਿਆ, ਇਹ ਸਾਰੇ ਪੰਜਾਬ ਦੇ ਵਿੱਚ ਵੈਸੇ ਰੌਲਾ ਪਿਆ ਹੋਇਆ, ਵੋਟਾਂ ਦਾ ਟਾਈਮ ਆ ਹੁਣ, ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗਦੀਆਂ ਨੇ ਧਰਨੇ ਲੱਗਦੇ ਨੇ। ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ ਜਾ ਕੇ ਦੇਖਿਆ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਅਤੇ ਗੰਦਗੀ, ਮੱਖੀਆਂ ਬਹੁਤ ਆਉਂਦੀਆਂ ਨੇ ਪਿੰਡ 'ਚ, ਬਿਮਾਰੀਆਂ ਫੈਲਣਗੀਆਂ, ਇਹਦੇ ਕਰਕੇ ਸਾਡੇ ਪਿੰਡ ਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ।
ਪਰ ਧਰਨਾ ਲੱਗਿਆ ਹੁੰਦਾ ਕਿ ਸੁਣੀ ਕਿਉਂ ਨਹੀਂ ਜਾ ਰਹੀ? ਚੱਲ ਕੇ ਇੰਨੀ ਵਾਰ ਮੰਗਾਂ ਰੱਖ ਚੁੱਕੇ ਹੋ, ਪ੍ਰਸ਼ਾਸਨ ਨੂੰ ਮਿਲ ਚੁੱਕੇ ਹੋ,
ਪਤਾ ਨਹੀਂ ਕੀ ਗੱਲ ਹੈ, ਪੰਜਾਬ ਸਰਕਾਰ ਨੂੰ ਭਗਵੰਤ ਮਾਨ ਦਾ ਬਹੁਤ ਵਧੀਆ ਨਾਂ ਸੀਗਾ, ਲੋਕਾਂ ਨੇ ਬੜੀ ਰੀਝ ਨਾਲ ਵੋਟਾਂ ਪਾਈਆਂ ਨੇ ਬਈ ਸਰਕਾਰ ਵਧੀਆ ਬਣ ਗਈ, ਲੋਕਾਂ ਦੀਆਂ ਗੱਲਾਂ ਸੁਣੋ, ਪਰ ਹਜੇ ਤੱਕ ਸਾਡੇ ਪਿੰਡ ਦੇ ਵਿੱਚ ਨਾ ਕੋਈ ਰਾਜਨੀਤਿਕ ਬੰਦਾ ਆਇਆ, ਨਾ ਕੋਈ ਸਰਕਾਰ ਦੇ ਤਰਫ ਤੇ ਕਿਸੇ ਨੇ ਉਹ ਕਰੀ ਆ ਗੱਲਬਾਤ ਕੋਈ ਇਸ ਧਰਨੇ ਨੂੰ ਹਟਾਉਣ ਦੀ, ਨਾ ਸਾਡੀ ਮਦਦ ਕਰਨ ਦੀ। ਅਤੇ ਇੱਕ ਪ੍ਰਸ਼ਾਸਨ ਜ਼ਰੂਰ ਫਿਰਦਾ ਰਿਹਾ, ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹਨੂੰ ਲੱਗ ਜਾਣ ਦਿਓ, ਬਾਅਦ 'ਚ ਇਹਦੇ ਨੁਕਸਾਨ ਹੋਏ ਫਿਰ ਅਸੀਂ ਦੇਖਾਂਗੇ, ਫਿਰ ਕਿਹਨੇ ਦੇਖਣੇ ਨੇ। ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਦੀ ਨਹੀਂ ਆ ਕੇ ਸੁਣੀ।
ਹੁਣ ਇਹ ਧਰਨਾ ਕਦ ਤੱਕ ਚੱਲੇਗਾ?
ਇਹ ਧਰਨਾ ਤਾਂ ਜੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡੇ ਪਿੰਡ ਦਿਆਂ ਨੇ ਮਤਲਬ ਕਸਮ ਲੈਵਲ 'ਤੇ ਹੀ ਕੰਮ ਕਰ ਲਿਆ, ਕਸਮੇ ਖਾਲੀ ਵੀ ਅਸੀਂ ਬਹੁਤ ਸਿਆਣੇ ਬੰਦੇ ਨੇ ਜਿਹੜੇ ਬਜ਼ੁਰਗ ਨੇ ਬੈਠੇ, ਮਾਤਾ ਬੈਠੀਆਂ ਨੇ, ਜਵਾਨ ਬੈਠੇ ਨੇ, ਆਪਣੇ ਕੰਮਕਾਰ ਛੱਡੀ ਬੈਠੇ ਨੇ, ਵੀ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਇਹ ਫੈਕਟਰੀ ਨਹੀਂ ਬੰਦ ਹੁੰਦੀ।